ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਵਿੱਢੀ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਰਹੇ ਹਾਂ ਔਰ ਉਸੇ ਚੀਜ਼ ਦਾ ਇਹ ਫਲ ਹੈ ਵੀ ਜਿਹੜਾ ਕੰਨਲਾ ਵਾਲੇ ਝੁੱਗੇ ਪੰਚਾਇਤ ਆ ਜਿਹੜੀ ਜਾਗਰੂਕ ਹੋਈ ਆ ਔਰ ਨਾਲ ਹੀ ਉਹਨਾਂ ਨੇ ਪਿੰਡ ਵਾਸੀਆਂ ਨੂੰ ਵੀ ਜਾਗਰੂਕ ਕੀਤਾ। ਮੈਂ ਇਹ ਗੱਲ ਮੰਨਦਾ ਵੀ ਇਹ ਸਾਡੀ ਮਿਹਨਤ ਦਾ, ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਦਾ ਜਿਹੜਾ ਇਹ ਮਿਹਨਤ ਆ, ਜਿਨ੍ਹਾਂ ਨੇ ਸਾਡੀਆਂ ਜਿਹੜੀਆਂ ਖਬਰਾਂ ਨੇ ਜਾਂ ਸਾਡੇ ਵਿਚਾਰ ਨੇ ਲੋਕਾਂ ਤੱਕ ਪਹੁੰਚਾਏ ਨੇ, ਜਿਸ ਕਾਰਨ ਹੀ ਇਹ ਲੋਕ ਜਿਹੜੇ ਜਾਗਰੂਕ ਹੋਏ ਨੇ, ਸੁਹਿਰਦ ਹੋਏ ਨੇ ਔਰ ਸਾਡਾ ਇਹ ਸਾਥ ਦੇਣ ਲਈ ਤਿਆਰ ਨੇ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਇੱਕ ਵਧੀਆ ਸੂਬਾ ਬਣਾਇਆ ਜਾ ਸਕੇ। ਉਸੇ ਤਹਿਤ ਹੀ ਅੱਜ ਅ, ਪੰਚਾਇਤ ਨੇ ਜਿਹੜਾ ਪਿੰਡ ਕੰਨਲਾ ਵਾਲੇ ਝੁੱਗੇ ਸਮਾਗਮ ਕੀਤਾ ਔਰ ਬਹੁਤ ਹੀ ਵਧੀਆ ਔਰ ਸਫਲ ਕਾਮਯਾਬ ਅਸੀਂ ਇਹਦੇ ਵਿੱਚ ਹੋਏ ਹਾਂ। ਸਰਕਾਰ ਵੱਲੋਂ ਜਿਹੜੀ ਖੇਡਾਂ ਦੀ ਸਮੱਗਰੀ ਆ, ਉਹ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਆ। ਆਮ ਕ੍ਰਿਕਟ ਦੀਆਂ ਕਿੱਟਾਂ ਨੇ, ਕੋਈ ਫੁੱਟਬਾਲ ਨੇ ਜਾਂ ਕੋਈ ਹੋਰ ਅ, ਜਿਹੜਾ ਸਪੋਰਟਸ ਦਾ ਸਮਾਨ ਆ, ਉਹ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ ਤਾਂ ਜੋ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਪਰ ਮੈਂ ਆਪਦੇ ਵੱਲੋਂ ਬੇਨਤੀ ਕਰਦਾ ਹਾਂ, ਜੇ ਕੋਈ ਨੌਜਵਾਨ ਬੱਚੇ ਕਿਸੇ ਤਰੀਕੇ ਦੀ ਕੋਈ ਕਿੱਟ ਜਾਂ ਕੋਈ ਹੋਰ ਸਮੱਗਰੀ ਚਾਹੁੰਦੇ ਨੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਕਰ ਸਕਦੇ ਆ। ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰ ਸਕਦਾ ਜਾਂ ਜੇ ਮੇਰੀ ਪਹੁੰਚ ਵਿੱਚ ਹੋਇਆ ਤਾਂ ਮੈਂ ਖੁਦ ਹੀ ਪਾਕਟ ਵਿੱਚੋਂ, ਖੁਦ ਦੇ ਅ, ਅ, ਆਮਦਨੀ ਵਿੱਚੋਂ ਮੈਂ ਉਹ ਜਿਹੜੀ ਅ, ਕਿੱਟ ਆ ਉਹ ਦੇਣ ਲਈ ਤਿਆਰ ਹਾਂ। ਧੰਨਵਾਦ।